ਬਲਾਕ ਕਾਂਗਰਸ ਬਸੀ ਪਠਾਣਾ ਦੀ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਨੇ ਕਿਹਾ ਕਿ ਕਾਂਗਰਸ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਤੇ ਪਾਰਟੀ ਨੂੰ ਹੋਰ ਮਜ਼ਬੂਤੀ ਪ੍ਰਦਾਨ ਕਰਨ ਲਈ ਸਾਲ ਦੋ ਹਜ਼ਾਰ ਪੱਚੀ ਦੌਰਾਨ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਉਲੀਕੀਆਂ ਜਾ ਰਹੀਆਂ ਹਨ। ਉਨ੍ਹਾਂ ਵਰਕਰਾਂ ਨੂੰ ਆਗਾਮੀ ਛੱਬੀ ਮਈ ਨੂੰ ਅਮਲੋਹ ਹਲਕੇ ਵਿੱਚ ਹੋਣ ਜਾ ਰਹੀ ਸੰਵਿਧਾਨ ਬਚਾਓ ਰੈਲੀ ਵਿੱਚ ਵੱਧ ਤੋਂ ਵੱਧ ਲੋਕਾਂ ਦੀ ਸ਼ਮੂਲੀਅਤ ਯਕੀਨੀ ਬਣਾਉਣ ਲਈ ਹਦਾਇਤ ਕੀਤੀ।
ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਦੇਖੋ, ਅੱਜ ਦਾ ਪ੍ਰੋਗਰਾਮ ਇਹ ਆ, ਜਦੋਂ ਵੀ ਅਸੀਂ ਬਸੀ ਪਠਾਣਾ ਆਉਨੇ ਆ, ਇੱਥੇ ਚਾਹੇ ਕੋਈ ਵੀ ਅਸੀਂ ਰਾਜਨੀਤਿਕ ਕੰਮ ਕਰਨਾ ਹੋਵੇ, ਮੀਟਿੰਗ ਕਰਨੀ ਹੋਵੇ, ਕੁਝ ਵੀ ਕਰਨਾ ਹੋਵੇ, ਸਭ ਤੋਂ ਪਹਿਲਾਂ ਅਸੀਂ ਬਾਬਾ ਬੁੱਧਾ ਜੀ ਦਾ ਜਿਹੜਾ ਡੇਰਾ ਵਾ ਔਰ ਉਹਨਾਂ ਦਾ ਜਿਹੜਾ ਸਥਾਨ ਹੈ, ਅਸੀਂ ਉੱਥੇ ਨਤਮਸਤਕ ਹੁੰਨੇ ਆ, ਉਹਨਾਂ ਨੂੰ ਨਮਸਕਾਰ ਕਰਦੇ ਆ, ਉਹਨਾਂ ਦਾ ਆਸ਼ੀਰਵਾਦ ਲੈਂਦੇ ਆ। ਉਹਨਾਂ ਦੇ ਆਸ਼ੀਰਵਾਦ ਲੈਣ ਤੋਂ ਬਾਅਦ ਅਸੀਂ ਸਾਡੀ ਮੀਟਿੰਗ ਇਹ ਆ ਕਿ ਦੋ ਹਜ਼ਾਰ ਪੱਚੀ ਦਾ ਜਿਹੜਾ ਸਾਲ ਹੈ, ਉਹ ਕਾਂਗਰਸ ਪਾਰਟੀ ਨੇ ਉਹ ਆਰਗੇਨਾਈਜੇਸ਼ਨ ਨੂੰ, ਮਤਲਬ ਸਾਡੀ ਜਿਹੜੀ ਸੰਸਥਾ ਹੈ, ਉਹਨੂੰ ਤਕੜਿਆਂ ਕਰਨ ਲਈ ਲਾਇਆ। ਉਹਦੇ 'ਚ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ ਔਰ ਸਾਡੀ ਜ਼ਿਲ੍ਹਾ ਲੈਵਲ ਤੇ ਸਾਰੇ ਜ਼ਿਲ੍ਹਿਆਂ 'ਚ ਰੈਲੀਆਂ ਹੋਣੀਆਂ, ਇੱਕ ਸੂਬਾ ਰੈਲੀ ਹੋਣੀ ਆ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਜਿਹੜੀ ਰੈਲੀ ਆ, ਉਹ ਅਸੀਂ ਆ ਛੱਬੀ ਤਰੀਕ ਨੂੰ, ਪਹਿਲਾਂ ਅਸੀਂ ਪੱਚੀ ਤਰੀਕ ਕੀਤੀ ਸੀ, ਉਹ ਜਨਰਲ ਸੈਕਟਰੀ ਸਾਹਿਬ ਨੇ ਕਿਹਾ ਮੈਂ ਛੱਬੀ ਤਰੀਕ ਨੂੰ ਆਉਂਗਾ। ਛੱਬੀ ਤਰੀਕ ਨੂੰ ਅਸੀਂ ਅਮਲੋਹ ਹਲ ਅਮਲੋਹ ਜਿਹੜਾ ਕਸਬਾ, ਉਹਦੇ 'ਚ ਕਰਾਂਗੇ ਔਰ ਸਾਰੇ ਜ਼ਿਲ੍ਹੇ ਤੋਂ ਜ਼ਿਆਦਾ ਤੋਂ ਜ਼ਿਆਦਾ ਅਸੀਂ ਕਾਂਗਰਸ ਦੇ ਵਰਕਰ ਜਾਣਗੇ ਔਰ ਉੱਥੇ ਸਹੁੰ ਖਾਣਗੇ ਕਿ ਅਸੀਂ ਸੰਵਿਧਾਨ ਨੂੰ ਬਚਾਵਾਂਗੇ, ਆਪਣੀ ਸੰਸਥਾ ਨੂੰ ਤਾਕਤ ਚ ਕਰਾਂਗੇ। ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਦੇਖੋ, ਇਹ ਬਹੁਤ ਵੱਡੀ ਖੁਸ਼ਕਿਸਮਤੀ ਹੁੰਦੀ ਆ ਕਿ ਤੁਹਾਨੂੰ ਤੁਹਾਡੀ ਪਾਰਟੀ ਔਰ ਤੁਹਾਡੀ ਸਰਕਾਰ, ਕਿਉਂਕਿ ਮੈਂ ਕਾਂਗਰਸ ਪਾਰਟੀ ਦੀ ਪਰਮਿਸ਼ਨ ਨਾਲ, ਅਨੁਮਤੀ ਨਾਲ ਜਾ ਰਿਹਾ, ਕਿਉਂਕਿ ਮੈਂ ਬਹੁਤ ਡਿਸਪਲਿਨਡ ਆਦਮੀ ਹਾਂ। ਜੇ ਕਾਂਗਰਸ ਪਾਰਟੀ ਨਾ ਚਾਹਵੇ ਤੇ ਮੇਰਾ, ਮੈਂ ਸਰਕਾਰ ਨੂੰ ਵੀ ਕਹਿਤਾ ਸੀ, ਹੁਣ ਪਰਮਿਸ਼ਨ ਹੋ ਗਈ ਆ ਮੇਰੀ ਕਿ ਕਾਂਗਰਸ ਪਾਰਟੀ ਨੇ ਕਿਹਾ ਨਹੀਂ, ਡੈਲੀਗੇਸ਼ਨ ਚ ਜਾਓ। ਮੈਂ ਜਾ ਕੇ ਪੰਜ ਮੁਲਕਾਂ ਚ ਜਿਨ੍ਹਾਂ ਚ ਮੈਂ ਜਾ ਰਿਹਾ, ਉਹਨਾਂ ਚ ਜਾ ਕੇ ਹਿੰਦੁਸਤਾਨ ਦਾ ਜਿਹੜਾ ਵਿਊ ਪੁਆਇੰਟ ਆ, ਜਿਹੜਾ ਮਤ ਹੈਗਾ ਕਿ ਪਾਕਿਸਤਾਨ ਸਾਡੇ ਨਾਲ ਕੀ ਕਰਦਾ, ਇੱਥੇ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕੀ ਕਿਵੇਂ ਸਾਡੇ ਪੰਜਾਬ ਦੀ ਸ਼ਾਂਤੀ ਨੂੰ, ਕਿਵੇਂ ਨਸ਼ਿਆਂ ਨੂੰ, ਕਿਵੇਂ ਇੱਥੇ ਹੁੰਦਾ, ਉਹ ਸਾਰੀਆਂ ਗੱਲਾਂ ਮੈਂ ਪਾਕ ਪਾਕਿਸਤਾਨ ਦੀ ਉਹਨਾਂ ਨੂੰ ਐਕਸਪੋਜ਼ ਕਰੂੰਗਾ ਔਰ ਸਾਰੀਆਂ ਗੱਲਾਂ ਉੱਥੇ ਸਾਰੇ ਦੂਸਰੇ ਮੁਲਕਾਂ ਨੂੰ ਦੱਸਾਂਗਾ। ਖਾਸ ਕਰ ਆਪਣੇ ਸੂਬੇ ਨੂੰ ਲੈ ਕੇ ਜ਼ਰੂਰ ਦੱਸਾਂਗਾ ਕਿ ਬਈ ਇੱਥੇ ਕੀ ਕੁਛ ਉਹ ਸਾਡੇ ਨਾਲ ਬਾਰ-ਬਾਰ ਕਰਦੇ ਆ।
ਸਰ, ਕਿਹੜੇ ਕਿਹੜੇ ਮੁਲਕ ਹੈ ਜਿਨ੍ਹਾਂ 'ਚ ਜਾ ਰਹੇ ਹੋ?
ਇੰਗਲੈਂਡ ਹੈ, ਫਰਾਂਸ ਹੈ, ਇਟਲੀ ਆ, ਡੈਨਮਾਰਕ ਹੈ, ਇਸ ਤਰ੍ਹਾਂ ਕਈ ਚਾਰ ਪੰਜ ਮੁਲਕ ਨੇ, ਉਹਨਾਂ ਜਾਵਾਂਗੇ ਜੀ।
ਇੱਕ ਸੋਫੀਆ ਕੁਰੈਸ਼ੀ ਉਹਦੇ ਬਾਰੇ
ਬਾਰੇ ਭਾਜਪਾ ਦੇ ਐਮਪੀ ਨੇ ਭਾਜਪਾ ਦੇ ਐਮਪੀ ਨੇ ਕੋਈ ਟਿੱਪਣੀ ਕੀਤੀ ਹੈ, ਮੰਤਰੀ ਨੇ ਕੋਈ?
ਮੰਤਰੀ।
ਅਰੇ ਕੋ ਉਹ ਕੋਈ ਚੰਗੀ ਗੱਲ ਥੋੜੀ ਆ। ਭਾਰਤ ਸਰਕਾਰ ਸੋਫ ਕਰਨਲ ਸੋਫੀਆ ਕੁਰੈਸ਼ੀ ਸਾਰਾ ਦਿਨ ਸਾਡੇ ਹਿੰਦੁਸਤਾਨ ਲਈ ਬੋਲਦੀ ਸੀ, ਉਹਨਾਂ ਲਈ ਅਗਰ ਉਹ ਕਰਨਲ ਸਾਹਿਬ ਲਈ ਅਗਰ ਕੋਈ ਆਦਮੀ ਅਪਸ਼ਬਦ ਬੋਲਦਾ, ਉਹ ਤਾਂ ਸ- ਮੇਰੇ ਖਿਆਲ ਸਭ ਤੋਂ ਨਿੰਦਣੀय ਔਰ ਸਭ ਤੋਂ ਮਾੜੀ ਗੱਲ ਆ।
ਤੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜੇ ਸਾਡੇ ਡਾਕਟਰ ਅਮਰ ਸਿੰਘ ਜੀ ਨੇ, ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ ਦਾ, ਮੈਂ ਇਹ ਕਹੂੰਗਾ ਵੀ ਇਹਨਾਂ ਵਰਗਾ ਸ਼ਰੀਫ ਔਰ ਜੈਂਟਲ ਵਿਅਕਤੀ ਕੋਈ ਨਹੀਂ ਹੋਣਾ। ਔਰ ਇਹ ਸਾਡੇ ਭਾਗ ਹੈ, ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਇਹੋ ਜਿਹੇ ਮੈਂਬਰ ਪਾਰਲੀਮੈਂਟ ਮਿਲੇ ਨੇ। ਔਰ ਸਾਡੀ ਖੁਸ਼ਕਿਸਮਤੀ ਹੈ ਸਾਡੇ ਫਤਿਹਗੜ੍ਹ ਸਾਹਿਬ ਦੀ ਧਰਤੀ ਸਾਨੂੰ, ਜਿੱਥੇ ਅਸੀਂ ਨਤਮਸਤਕ ਹੁੰਦੇ ਆ, ਉਹਦੀ ਇਹ ਸੇਵਾ ਲਈ ਤਤਪਰ ਹਾਜ਼ਰ ਰਹਿੰਦੇ ਨੇ। ਤੇ ਜਦੋਂ ਇਹਨੂੰ ਵਰਕਰ ਇਹਨਾਂ ਨੂੰ ਇੱਕ ਇੱਕ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਵਰਕਰ ਸੱਦਦਾ ਹੈ, ਇਹ ਉਹਦੀ ਇੱਕ ਇਸ਼ਾਰੇ ਤੇ ਉੱਥੇ ਚਲੇ ਆਉਂਦੇ ਨੇ, ਕੱਚੀ ਤੰਦ ਨਾਲ ਵੀ ਬੰਨ੍ਹੇ ਆਉਂਦੇ ਨੇ। ਸੋ ਸਾਨੂੰ ਇਹੋ ਜਿਹੇ ਡਾਕਟਰ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ, ਉਹਨਾਂ ਤੇ ਸਾਨੂੰ ਬਹੁਤ ਮਾਣ ਹੈ।
ਜਾਓ, ਰੈਲੀ ਕਰਨ ਜਾ ਰਹੇ ਹੋ, ਕਿੱਦਾਂ ਦੀ ਤਿਆਰੀਆਂ ਨੇ?
ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਨੇ ਜੀ। ਅੱਜ ਬਲਾਕ ਬੱਸੀ ਪਠਾਣਾ ਦੀ ਅਮਿਤ ਚੰਦ ਦੇ ਉਹਦੇ ਹਾਜ਼ਰੀ 'ਚ ਅਸੀਂ ਕਰ ਰਹੇ ਹਾਂ, ਪ੍ਰਧਾਨਗੀ ਮੀਟਿੰਗ ਬੁਲਾਈ ਹੈ। ਪਹਿਲਾਂ ਡਾਕਟਰ ਸਾਹਿਬ ਖਮਾਣੋ ਜਾ ਕੇ ਆਏ ਨੇ, ਉੱਥੇ ਅਹ, ਆਪਣਾ ਪ੍ਰਧਾਨ ਜੀ ਨਾਲ ਮੀਟਿੰਗ ਕਰਕੇ ਆਏ ਨੇ, ਖਮਾਣੋ ਦੇ ਪ੍ਰਧਾਨ ਜੀ ਨਾਲ। ਇਸ ਤਰ੍ਹਾਂ ਜਿਹੜੀਆਂ ਅਲੱਗ-ਅਲੱਗ ਮੀਟਿੰਗ, ਉਹਦੇ ਵਿੱਚ ਅਸੀਂ ਇੰਤਜ਼ਾਮ ਕਰ ਰਹੇ ਹਾਂ ਵੀ ਅਸੀਂ ਆਪਣੇ ਵਰਕਰਾਂ ਨੂੰ ਬੜੇ ਤਰੀਕੇ ਸਿਰ ਔਰ ਉੱਥੇ ਅਮਲੋਹ ਦੀ ਰੈਲੀ ਤੇ ਪਹੁੰਚਾਈਏ, ਤਾਂ ਕਿ ਆਉਣ ਵਾਲਾ ਸਾਡਾ ਦਿੱਲੀ ਦਾ ਲੀਡਰ ਉਹਨਾਂ ਦੇ ਉਹ ਖਿਆਲ ਸੁਣ ਸਕਣ ਤੇ ਅਸੀਂ ਉਹਨਾਂ ਦੇ ਆਮਦ ਦੇ ਵਿੱਚ ਲਾਈਨਾਂ ਬੰਨ੍ਹ ਕੇ, ਭੀੜਾਂ ਲਾ ਕੇ ਉੱਥੇ ਖੜੇ ਹੋ ਜਾਈਏ। ਇਹ।
प्रॉपर्टी बेचने और खरीदने के लिए संपर्क करें फेयर डील प्रॉपर्टीज।